ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ ਤਿੰਨ ਝੋਟੀਆਂ ਭਾਜੀ, ਇੱਕ ਵੈੜ।
ਹਾਂਜੀ, ਤਿੰਨ ਝੋਟੀਆਂ। ਨਹੀਂ, ਵੈੜ ਨਹੀਂ ਕੋਈ ਹੈਗੀ।
ਠੀਕ ਹੈ, ਲਓ ਜੀ ਤਿੰਨ ਝੋਟੀਆਂ, ਉਹ ਵੀ ਨੀਲੀਆਂ ਤੇ ਬੂਰੀਆਂ। ਤੇ ਆਪਾਂ ਪਹੁੰਚੇ ਆ ਵੀਰ ਸੋਨੂ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਵਧੀਆ, ਬਾਬੇ ਸ਼ਹੀਦਾਂ ਦੀ ਕਿਰਪਾ ਜੀ।
ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ।
ਤੇ ਵੀਰ ਜੀ ਆਪਣਾ ਨਾਮ ਐਡਰੈਸ ਦੱਸਿਓ।
ਨਾਮ ਸੋਨੂੰ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਆ ਜੀ, ਫੋਨ ਨੰਬਰ?
9816565751।
ਠੀਕ ਆ ਜੀ।
ਹਾਂਜੀ
ਲਓ ਬਾਈ ਜੀ, ਅੱਜ ਨੀਲੀਆਂ ਤੇ ਬੂਰੀਆਂ।
ਹਾਂਜੀ।
ਕਿਹੜੇ ਏਰੀਏ 'ਚ ਲੈਣ?
ਉਦੋਂ ਨੀਲੀ ਰਾਵੀ ਦੀਆਂ ਸੀ।
ਹਾਂ ਹਾਂ, ਅੱਜ ਨੀਲੀਆਂ ਦੇ ਨਾਲ ਬੂਰੀਆਂ।
ਦੱਸੋ ਕੁਝ ਉਦਣ ਬਾਰੇ ਇਹਨਾਂ ਕਹੇ।
ਤੇ ਕਿਵੇਂ ਰਿਹਾ ਇਹ ਉਦੋਂ ਬਾਈ ਜੀ?
ਵੀਰ ਜੀ, ਉਦੋਂ ਤੇ ਬੜੀ ਮਾਂ ਦੀ ਕਿਰਪਾ ਬਾਬੇ ਸ਼ਹੀਦਾਂ ਦੀ ਹੋਈ ਜੇ, ਬੜੀ ਵੀਡੀਓ ਤੇ ਚੱਲੀ ਚੁਲੀ ਚੱਲ ਬਰਾ।
ਅੱਛਾ ਜੀ।
ਇਹ ਚਲੋ ਵੀਰ ਭਰਾਵਾਂ ਦੇ ਨਾਲ ਹੀ ਆ।
ਹਾਂਜੀ ਹਾਂਜੀ, ਚਲੋ ਪਿਆਰ ਬਖਸ਼ਦੇ ਆ ਭਰਾ, ਚਲੋ ਜਿੰਨੇ ਵੀ ਜੁੜੇ ਆਪਣੇ ਨਾਲ।
ਹਾਂ, ਇਹ ਵੀ ਜੀ ਸੂਈ ਜੇ, ਅੱਜ ਤੀਜਾ ਦਿਨ ਸੂਈ ਨੂੰ ਹੋਇਆ ਜੇ, ਕੱਟੀ ਮਗਰ ਜੇ।
ਅੱਛਾ ਜੀ, ਠੀਕ ਆ। ਲਓ ਜੀ, ਫੀਮੇਲ ਕਾਫ ਆ ਗਿਆ ਜੀ, ਚੈੱਕ ਕਰ ਸਕਦੇ ਤੁਸੀਂ।
ਹਾਂ
ਫੀਮੇਲ ਪਿੱਛੇ ਆ ਗਿਆ ਜੀ, ਪਿਓਰ ਮੋਰਾ ਨਸਲ ਦਾ, ਆਪ ਨੀਲੀ ਤੇ ਬੂਰੀ। ਬਾਈ ਕਿੰਨਾ ਇੱਕੋ ਬੋਲਾ ਜੇ?
ਦੇਖੋ ਵੀਰ ਜੀ, 8 ਕਿਲੋ ਬੋਲਾ ਹੋਊਗਾ, ਤੀਜਾ ਦਿਨ ਸੂਈ ਨੂੰ ਹੋਇਆ ਜੇ, ਚਾਰ ਦੰਦ ਝੋਟੀ ਹੋਊਗੀ।
ਅੱਛਾ ਜੀ, ਠੀਕ ਆ। ਲਓ ਜੀ, ਚਾਰ ਦੰਦ ਝੋਟੀ ਆ ਤੇ ਤੁਸੀਂ ਚੈੱਕ ਕਰ ਸਕਦੇ ਜੇ ਕੱਦ ਕਾਠ ਬਹੁਤ ਹੀ ਤਗੜਾ।
ਹਾਂਜੀ, ਇੱਕ ਸਿੰਘ ਮਾਰਿਆ ਕੁੰਡਾ ਹੋਣ ਡਿਆ ਜੀ ਵੀ ਹਲਾ ਜਿਹਾ ਮੜਾ ਕਰ
ਠੀਕ ਆ, ਠੀਕ ਆ, ਠੀਕ ਆ। ਲਓ ਜੀ, ਚੈੱਕ ਕਰੋ ਫੇਸ ਕੁਆਲਿਟੀ, ਪਿਓਰ ਨੀਲੀ ਬੂਰੀ ਆ ਗਈ ਤੇ ਨਿਸ਼ਾਨੀਆਂ ਵੀ ਸੂਲ ਤੱਕ ਹੀ ਕਵਰ ਕਰਦੀ ਹੈ ਕਰਮ ਵਾਲੀ।
ਵੱਡੀ ਜੀ।
ਢਾਲੀ ਜੀ ਆ ਗਈ ਆ ਗਏ।
ਬਾਕੀ ਸੀਲ ਠੰਡੀ ਧੀਰੀ ਬੜੀ ਆ ਵੇਖੋ, ਐਦਾਂ ਹੀ ਐਦਾਂ ਹੀ
ਅੱਛਾ ਜੀ, ਲਓ ਜੀ, ਆ ਸੀਲਿੰਗਾਂ ਤੁਸੀਂ ਚੈੱਕ ਕਰ ਸਕਦੇ ਜੇ, ਚੈੱਕ ਕਰੋ ਫੇਸ ਕੁਆਲਿਟੀ ਵੀ
ਆ ਵੇਖੋ, ਸਿੰਘ ਸੁੰਗ ਮਾਰੋ।
ਤੇ ਸਿੰਘ ਢਾਲਾ ਕਰ ਗਈ ਆ ਕਰਮ ਵਾਲੀ। ਇਹ ਭਾਜੀ ਕਿੰਨਾ ਕੱਢ ਜੂ ਦੁੱਧ?
ਬਸ ਦੁੱਧ ਭਾਈ ਉਹਨਾਂ ਦਾ ਰਵਾ ਬੜਾ ਵਧੀਆ ਜੀ, ਦੁੱਧ ਝੋਟੀ 15 ਕਿਲੋ ਚਵਾਊਗੀ।
ਅੱਛਾ ਜੀ, ਲਓ ਜੀ, ਪਹਿਲਾ ਸੂਆ ਤੇ
ਰਵਾ ਹੀ ਬੜਾ ਵਧੀਆ ਨੇ ਭਾਈ, ਏਡਾ ਵਧੀਆ ਰਵਾ ਡੰਗਰਾਂ ਦਾ ਕੋਈ ਹਿਸਾਬ ਹੀ ਨਹੀਂ ਹੈ।
ਅੱਛਾ ਜੀ, ਠੀਕ ਆ, ਠੀਕ ਆ।
ਹਾਂ ਹਾਂਜੀ,
ਲਓ ਜੀ, ਚੱਡਾ ਚੁੱਡਾ ਚੈੱਕ ਕਰ ਸਕਦੇ ਜੇ, ਬਹੁਤ ਹੀ ਚੰਗਾ ਲੱਗਾ ਤੇ ਸਾਫ ਬਹੁਤ ਐਨ ਚੱਡਾ ਆ ਗਿਆ। ਤੇ ਅਗਲੀ ਸਾਈਡ ਤੋਂ ਥਣਾਂ ਦਾ ਸਾਈਜ਼ ਜਿਹਾ ਚੈੱਕ ਕਰਾਉਂਦੇ ਆਪਾਂ।
ਬਾਕੀ ਠੰਡੀ ਧੀਰੀ ਭਾਈ, ਸੀਸ ਸਾਲ ਕੱਟੀ ਉਹ, ਇਹ ਨੀ ਲੱਤਾਂ ਮਾਰਨ ਵਾਲੀ, ਠੰਡੀ ਧੀਰੀ ਹੈ।
ਠੀਕ ਆ, ਠੀਕ ਆ। ਅੱਛਾ ਜੀ, ਇਹਦਾ ਭਾਜੀ ਫਿਰ ਮੁੱਲ ਕੀ ਕਰ?
ਹਾਂ, ਔਰ ਕੋਈ ਨਹੀਂ ਭਾਈ ਕਰਦੀ, ਕੱਟੀ ਦਾ ਵੇਖੋ ਕਿੰਨਾ ਕਰਦੀ ਹੈ ਭਾਈ।
ਠੀਕ ਆ, ਠੀਕ ਆ, ਠੀਕ ਆ ਜੀ। ਇਹਦਾ ਮੁੱਲ?
ਜਿੱਡੀ ਬਰੀਡ ਆ, ਪਿਓਰ ਨੀਲੀ ਬੂਰੀ ਆ, ਦੁੱਧ ਹੁਣ 8 ਕਿਲੋ ਹੋਊਗਾ।
ਹਾਂਜੀ। ਅੱਛਾ ਜੀ,
ਨੀਲੀ ਬੂਰੀ ਪਿਓਰ ਆ, ਸੋਹਣੀ ਆ, ਦੁੱਧ 15 ਕਿਲੋ ਝੋਟੀ ਕਰੀ ਜਾਊਗੀ। ਤੇ ਤੀਜਾ ਚੌਥੇ ਦਿਨਾਂ ਦੀ ਸੂਈ ਆ ਜੀ।
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਲਓ ਜੀ, ਅੱਛਾ ਜੀ, ਹਾਂ ਨਾ ਬਾਈ ਜੀ।
ਇਹਦਾ ਭਾਈ ਮੁੱਲ ਮੈਂ ਕਰਦਾ ਜੀ 1.15। ਹਾਂ ਹਾਂ ਨਾ, ਹਾਂ ਨਾ, 1.12 ਦੀ ਭਾਈ ਦਾ।
ਹਾਂਜੀ, ਠੀਕ ਹੈ, ਇੱਕ 12 ਦੀ।
ਹਾਂਜੀ, 1.12 ਦੀ
ਠੀਕ ਹੈ, ਕਰਨੀ ਕੋਈ ਥੋੜੀ ਬਹੁਤੀ?
ਭਾਈ। ਛੋਟੀ ਛੋਟੇ ਜਿਹੜੀ ਝੋਟੀ ਹੀਰਾ ਮਗਰ ਕੱਟੀ ਆ, ਨੀਲੀ ਬੂਰੀ ਤਾਂ ਡਿਮਾਂਡ ਬੜੀ ਹੁੰਦੀ ਆ, ਆਮ ਦੇ ਡੰਗਰ ਵਾਧੂ ਲੱਭ ਜਾਂਦੇ ਕਾਲੀਆਂ ਕੂਲੀਆਂ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਨੀਲੀ ਬੂਰੀ ਵੀਰੋ ਛਾੜੀ ਤੱਕ ਇੱਧਰ ਸਾਰੇ ਦਾਗ ਆਏ ਵੇ ਇੱਥੋਂ ਤੱਕ।
ਠੀਕ ਹੈ, ਲਓ ਜੀ, ਸੂਲ ਤੱਕ ਹੀ ਜਿਹੜੀਆਂ ਨਿਸ਼ਾਨੀਆਂ ਕਵਰ ਕਰਨ ਦੀ ਆ।
ਇਹ ਝੋਟੀ ਕੋਈ ਔਲ ਨਹੀਂ ਆ, ਚਵਾਈਆਂ ਲੱਗੀਆਂ, ਇੱਕ ਨੰਬਰ ਦੀ ਝੋਟੀ।
ਠੀਕ ਆ, ਠੀਕ ਆ। ਲਓ ਜੀ, ਕੋਠੇ ਜਿੱਡੀ ਝੋਟੀ ਆ। ਚਲੋ ਜਿਹੜਾ ਭਰਾ ਕੁਰਲੀ ਦਾ ਸ਼ਿੰਗਾਰ ਬਣ ਜੂ, ਜਿਹੜਾ ਭਰਾ ਵੀ ਲੈ ਜਾਊਗਾ ਇਹਨੂੰ 1,12,000 ਦੀ।
ਹਾਂਜੀ,
ਤੇ ਬਾਈ ਦੂਜੇ ਨੰਬਰ ਤੇ?
ਦੂਜੇ ਨੰਬਰ ਤੇ ਭਾਈ ਦੋ ਤਿੰਨ ਦਿਨ ਲੈ ਜੀ ਝੋਟੀ ਨੇ, ਦੂਜਾ ਸੂਆ ਸੂਣਾ ਜੀ ਨੇ।
ਅੱਛਾ ਜੀ, ਗੱਭਣ ਤਿਆਰ ਆ। ਠੀਕ ਆ। ਲਓ ਜੀ, ਦੂਜਾ ਸੂਆ ਸੂਗੀ। ਇਹ ਵੀ ਨੀਲੀ ਬੂਰੀ ਦਾ ਆ ਗਿਆ ਜੇ ਵਿੱਚ, ਪਿਓਰ ਆ ਗਈ ਜੇ ਵੀ ਨੀਲੀ ਬੂਰੀ ਦੇ ਨਿਸ਼ਾਨੀਆਂ ਇਹ ਵੀ ਕਵਰ ਕਰਦੀ ਆ।
ਕਰੋ ਜੀ ਫੇਸ ਕੁਆਲਿਟੀ, ਮਣਕੀ ਅੱਖ ਤੇ ਆਹ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਦੁੱਧ ਵਾਲੀਆਂ ਦਿਖਾਉਂਦੇ ਆਪਾਂ।
ਐ ਭਾਈ ਦੂਜਾ ਸੂਆ ਝੋਟੀ ਦਾ ਸੂਣਾ ਜੇ।
ਅੱਛਾ ਜੀ,
ਵੇਖੋ ਸੋਹਣੀ ਕਿੱਡੀ ਤੇ ਕੱਦ ਕਾਠ ਵੇਖੋ ਕਿੰਨਾ ਵਧੀਆ ਜੇ।
ਠੀਕ ਹੈ, ਠੀਕ ਹੈ। ਲਓ ਜੀ, ਫੇਸ ਤੁਸੀਂ ਚੈੱਕ ਕਰ ਸਕਦੇ ਜੇ।
ਵੇਖੋ ਝੋਟੀ ਦਾ।
ਇਹ ਭਾਈ ਕਿੰਨੇ ਕੁ ਦੁੱਧ ਵਾਲੀ ਆ?
ਹਾਂਜੀ, ਦੁੱਧ ਭਾਈ ਇਹਨੇ 12 ਕਿਲੋ ਪਜਵਾਇਆ ਵਾ। ਪਹਿਲੇ ਸੂਏ ਤੋਂ ਹੁਣ ਵੀ 12 ਕਿਲੋ ਹੁਣ ਵੀ ਚਵਾਈ ਜਾਊਗੀ ਨਾ, ਅਸੀਂ ਵੱਧ ਨਹੀਂ ਦਿੰਦੇ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਪਹਿਲੇ ਸੂਏ 12 ਲੀਟਰ ਦੁੱਧ ਭਰਿਆ ਕਰਮ ਵਾਲੀ ਨੇ।
ਸੋਹਣੀ ਵੇਲੋ ਕਿੱਡੀ ਇਹ ਵੀ, ਅੱਖਾਂ ਬਿੱਲੀਆਂ ਜੇ। ਅੱਛਾ ਲਿਆ ਬਾਹਰ।
ਤੇ ਬਾਕੀ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਚੱਡੇ ਦੇ ਵਿੱਚ, ਤੇ ਸੂਣ ਤੱਕ ਜਿਹੜੀਆਂ ਸਾਰੀਆਂ ਢਿੱਲਾਂ ਕਵਰ ਕਰ ਦੂਗੀ ਕਰਮ ਵਾਲੀ।
ਭਾਜੀ ਇਹ 2-3 ਦਿਨ ਹੀ ਸੂੰਦੀ।
ਅੱਛਾ ਜੀ,
ਐ ਵੇਖੋ ਬਹਾਨਾ ਬਹੂਨਾ ਸਾਰਾ ਭਰਨਾ ਢਿੱਲਾ ਢੁੱਲਾ ਕੰਨੀ ਸਾਰੇ ਕਰਮ ਵਾਲੀ ਆ।
ਠੀਕ ਹੈ, ਠੀਕ ਹੈ। ਲਓ ਜੀ, ਚੱਡਾ ਤੁਹਾਨੂੰ ਦਿਖਾਉਂਦੇ ਆ, ਢਿੱਲਾਂ ਢੁੱਲਾਂ ਬਹੁਤ ਜ਼ਿਆਦਾ ਜੇ ਤੇ ਸਾਰੀਆਂ ਕਵਰ ਕਰੂਗੀ ਸੂਣ ਤੱਕ।
ਆ ਵੇਖੋ, ਵੇਖੋ, ਵੇਖੋ ਸਹੀ ਤਰ੍ਹਾਂ ਗਾਂਹ ਕਰਕੇ ਕੈਮਰਾ ਮਾਰੋ, ਥੱਲੇ ਲਾ ਕੇ ਕੈਮਰਾ ਕਰਕੇ ਵੇਖੋ।
ਤੇ ਬਾਕੀ ਚੱਡਾ ਵੀ ਜਿਹੜਾ ਅੱਖਾਂ ਵਾਲਾ ਆ ਗਿਆ। ਲਓ ਜੀ, ਲਾਗੇ ਤੋਂ ਵੀ ਚੈੱਕ ਕਰ ਸਕਦੇ ਤੁਸੀਂ ਤੇ ਅਗਲੀ ਸਾਈਡ ਤੋਂ ਵੀ ਚੈੱਕ ਕਰਾਉਂਦੇ ਆ।
ਅਗਲੇ ਬੰਨੇ ਮਾਰੋ, ਅਗਲੇ ਬੰਨੇ ਲਿਆਓ।
ਤੇ ਬਾਕੀ ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਚੰਗਾ ਆ ਗਿਆ ਵਾ, ਤੇ ਚੈੱਕ ਕਰੋ ਜੀ, ਐਨ ਕੱਲਾ ਕੱਲਾ ਥਣ ਲੱਗਾ।
ਹਾਂਜੀ,
ਇਹਦਾ ਬਾਈ ਜੀ ਮੁੱਲ ਫਿਰ?
ਇਹਦਾ ਭਾਜੀ ਮੁੱਲ ਹਾਂ ਨਾ ਜਿਹੜੀ ਦੇਣੀ ਆਪਾਂ 75 ਦੀ ਝੋਟੀ ਦੇਣੀ ਆ।
ਅੱਛਾ ਜੀ,
ਵੇਖੋ ਢਿੱਡਾ ਵੇਖੋ, ਮਹੀਂ ਬਾਨੀ ਚੰਗੀ ਝੋਟੀ ਬਾਨੀ ਦੋ ਦੰਦ ਹੈਗੀ ਜੇ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਸਾਰੀਆਂ ਢਿੱਲਾਂ ਕਵਰ ਕਰੂਗੀ।
ਵੇਖੋ ਥਾਂ ਚੱਡਾ ਵੇਖੋ। ਹਾਂ, ਇਹ ਵੀ ਜੀ ਹਾਂ ਨਾ ਹੀ ਆਪਾਂ ਦੇਣੀ ਆ।
ਇਹ ਵੀ ਬਾਈ ਜੀ ਕਰਦੀ ਹੈ ਹਾਂ ਨਾ ਹੀ।
ਮੇਰਾ ਵੀਰ ਆਪਣੀ ਸਮਝ ਨਾਲ ਵੇਖਿਆ ਸਭ ਕੁਛ ਹੀ। ਇਹ ਆਪਾਂ 73,000 ਦੀ ਹਾਂ ਨਾ ਦੇਣੀ ਜੀ।
ਠੀਕ ਆ। ਲਓ ਜੀ, 73,000 ਦੀ ਗੱਭਣ ਤਿਆਰ ਤੇ ਨੀਲੀ ਬੂਰੀਆਂ, ਸਾਰੇ ਸ਼ੌਂਕ ਪੂਰੇ ਕਰੂਗੀ।
ਤਿਆਰ ਝੋਟੀ ਨੀਲੀ ਬੁਰੀ, ਅੱਖਾਂ ਬਿੱਲੀਆਂ, ਅੱਖਾਂ ਬਿੱਲੀਆਂ।
ਬਿਲਕੁਲ ਸਹੀ ਗੱਲ। ਹਾਂਜੀ ਹਾਂਜੀ, ਠੀਕ ਆ ਬਾਈ।
ਹਾਂ,
ਤੀਜੇ ਨੰਬਰ ਤੇ ਝੋਟੀ।
ਤੀਜੇ ਨੰਬਰ ਤੇ ਝੋਟੀ ਆ ਗਈ ਜੇ ਭਾਈ। ਇਹ ਡੇਢ ਮਹੀਨੇ ਭਾਈ ਬਣੀ ਜੇ।
ਅੱਛਾ ਜੀ,
ਬੰਦ ਕਰ ਦੇ ਯਾਰ, 2 ਮਿੰਟ, 2 ਮਿੰਟ ਬੰਦ ਕਰ, 2 ਮਿੰਟ ਬੰਦ ਕਰ ਦੇ। ਤੀਜੇ ਨੰਬਰ ਤੇ ਭਾਈ ਡੇਢ ਮਹੀਨਾ ਬਣੀ ਹੋਇਆ ਜੇ, 40 ਦਿਨ ਦੇ ਲੱਗ ਜਾਗੇ।
ਅੱਛਾ ਜੀ, ਅੱਛਾ ਜੀ,
ਦੁੱਧ ਕੋਈ 6 ਕਿਲੋ ਹੋਊਗਾ ਲੀਟਰ ਵਾਲਾ, ਕੰਡੇ ਦੇ 4 ਕਿਲੋ 6 ਕਿਲੋ ਜੀ।
ਠੀਕ ਆ। ਲਓ ਜੀ, 6 ਲੀਟਰ ਦੀ ਝੋਟੀ, ਇਹ ਵੀ ਪਿਓਰ ਮੋਹਰਾ ਨਸਲ ਦੇ ਵਿੱਚ ਆ ਗਈ ਆ, ਸਿੰਗਲ ਹੱਡੀ।
ਹਾਂ, ਚੈੱਕ ਡਾਕਟਰ ਨੂੰ ਉਹਦਾ ਫੋਨ ਕੀਤਾ ਸੀ, ਲਗਾ ਆਇਆ ਤਾਂ ਨਹੀਂ ਆ, ਤੇ ਨਾ ਆਪਾਂ ਚੈੱਕ ਕਰਾਈਏ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਚੈੱਕ ਪਾਸ ਦੇ ਨਹੀਂ, 40-45 ਦਿਨ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ ਬਣੀ ਨੂੰ। ਇਹ ਗਾਂ ਦੂਜੇ ਸੂਏ ਨੂੰ ਗੱਭਣ ਪਾਈ ਦੀ।
ਦੂਜਾ ਸੂਆ ਬਾਬਾ
ਠੀਕ ਆ। ਇਹਦਾ ਸੱਜਰ ਦਾ ਕਿੰਨਾ ਕੁ ਰਿਹਾ ਮਿਲਕ ਰਿਕਾਰਡ?
ਤੇ ਭਾਈ ਨੇ 13 14 ਦੁੱਧ ਚਵਾਈ ਝੋਟੀ ਵੱਡੀ ਝੋਟੀ ਹੈ, 13 14 ਕਿਲੋ ਭਾਈ ਗਈ ਝੋਟੀ ਦੇ।
ਠੀਕ ਆ। ਲਓ ਜੀ, 13-14 ਲੀਟਰ ਦੁੱਧ ਭਰਿਆ ਕਰਮ ਵਾਲੀ ਨੇ। ਹੁਣ ਇਸ ਟਾਈਮ ਜਿਹੜੀ ਹੈਗੀ ਆ 6 ਲੀਟਰ ਦੁੱਧ ਤਿਆਰ।
ਇਹਨੂੰ ਦੁੱਧ ਪਾਉਂਦਾ ਫੂੰਦਾ
ਤੇ ਸਿੰਗ ਸੁੰਗ ਜਿਹੜਾ ਬਹੁਤ ਹੀ ਚੰਗਾ ਲੱਗਾ ਐਨ ਰਿੰਗ ਸਿੰਘ।
ਭਾਈ ਵੱਡੀ ਮਹੀਂ ਆਮ ਨਾ ਕੋਈ ਸਮਝ ਕੇ ਲਵੇ। ਚਵਾਈ ਇੱਕ ਨੰਬਰ ਦੀ, ਜਿਨ੍ਹਾਂ ਕੋਲ ਲਈ ਵੀਰ ਨੇ 5 ਵਜੇ ਦੀ ਬਾਲਟੀ ਫੜ ਕੇ ਮੈਨੂੰ ਚੋਲੋ ਐ, ਬਾਲਟੀ ਖੜਕਣ ਦੀ ਆਵਾਜ਼ ਆਉਂਦੀ ਨੂੰ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ, ਠੀਕ ਆ, ਠੀਕ ਆ, ਠੀਕ ਆ। ਲਓ ਜੀ, ਚੈੱਕ ਕਰ ਸਕਦੇ ਆ, ਨਾਗ ਵਾਂਗੂ ਲਿਸ਼ਕਰੀ ਆ।
ਹਾਂ,
ਤੇ 45 ਦਿਨ ਦੀ ਚੈੱਕ ਪਾਸ ਨਹੀਂ ਅਜੇ ਹੋਈ, ਬਾਕੀ 40-45 ਦਿਨ ਹੋ ਗਏ ਆ ਬਣੀ ਨੂੰ।
40 ਦਿਨ ਭਾਈ ਹੋਏ ਆ, 40 ਦਿਨ 45 ਦਿਨ ਪਕੜੇ, 40 ਦਿਨ ਹੋਏ ਜੀ।
ਅੱਛਾ ਜੀ, ਠੀਕ ਆ। ਲਓ ਜੀ, 40 ਦਿਨ ਜਿਹੜੇ ਹੋਏ ਆ ਬਣੀ ਨੂੰ।
ਹਾਂ ਹਾਂ, ਨਹੀਂ ਚਵਾਈ ਨਹੀਂ ਕਰਾਉਣੀ ਜੀ।
ਇਹਦੀ ਬਾਈ ਚਵਾਈ ਕਰਾਉਣੀ? ਅੱਛਾ ਜੀ, ਚੋ ਕੇ ਲਿਆਂਦੀ ਆ।
ਹਾਂ,
ਠੀਕ ਆ। ਲਓ ਜੀ, ਇਹਦੀ ਚਵਾਈ ਕਰਕੇ ਬਾਈ ਲੈ ਕੇ ਆਏ ਤੇ ਕੋਈ ਉਸ ਹਿਸਾਬ ਨਾਲ ਅੰਦਾਜ਼ਾ ਲਾਵੇ। ਤੇ ਇਹਦਾ ਭਾਜੀ ਮੁੱਲ ਫਿਰ?
ਇਹਦਾ ਭਾਜਾ ਹਾਂ ਨਾ ਆਪਾਂ ਭਾਵੇਂ 55 ਮੰਗੀਏ, 56 ਮੰਗੀਏ, 50,000 ਦੀ ਝੋਟੀ ਦੇਣੀ ਆ ਭਾਈ।
50 ਦੀ ਛੱਡ ਦਈਏ 1000 ਇੱਕ।
ਹਾਂ, ਭਾਈ ਹਜ਼ਾਰ ਨਹੀਂ ਕਰਨਾ, 48,000 ਵਾਲਾ ਮੇਰਾ ਵੀ ਫੋਨ ਲਾਵੇ।
ਅੱਛਾ ਜੀ।
45 46,000 ਦਾ ਫੋਨ ਤੇ ਕਰੇ ਨਾ, ਦੁੱਧ 6 ਕਿਲੋ ਆ।
ਅੱਛਾ ਜੀ।
ਜੇ ਚੈੱਕ ਪਾਸ ਨਿਕਲ ਆਈ, ਝੋਟੀ ਰੁਪਈਆਂ ਦੀ ਆ।
ਹਾਂਜੀ, ਠੀਕ ਆ, ਠੀਕ ਆ।
ਹਾਂ, ਜੇ ਕਿਸੇ ਦਾ ਕੋਈ 4 ਜਣੇ ਡਾਕਟਰ ਕਰਦਾ ਵਾ, ਬੇਸ਼ੱਕ ਲਿਆ ਕੇ ਰੱਖਦਾ ਵਾ।
ਲਓ ਜੀ, ਜੇ ਤੇ ਚੈੱਕ ਪਾਸ ਹੋਈ। ਅੱਛਾ ਜੀ, ਠੀਕ ਆ।
ਹਾਂ,
ਲਓ ਜੀ, ਚੈੱਕ ਕਰ ਸਕਦੇ, ਬਾਕੀ ਪਸ਼ੂ ਬਾਈ ਦੇ ਕੋਲ ਚੰਗੇ ਆ, ਨੀਲੀਆਂ ਤੇ ਬੂਰੀਆਂ ਤੇ ਮੋਹਰਾ ਨਸਲ ਦੀਆਂ।
ਕੱਟੀ ਕੱਟੀ
ਤੇ ਆਹ ਜਿਹੜੀ ਆਪਾਂ ਪਹਿਲੇ ਨੰਬਰ ਤੇ ਰਖਾਈ ਝੋਟੀ ਵੱਡੇ ਕੱਦ ਕਾਠ ਵਾਲੀ। ਲਓ ਜੀ, ਚੱਡਾ ਚੁੱਡਾ ਫੇਰ ਇੱਕ ਰਾਂ ਦਿਖਾਉਂਦੇ ਆ ਤੁਹਾਨੂੰ ਆਪਾਂ ਜਿਹੜੀ ਪਹਿਲੇ ਨੰਬਰ ਤੇ ਦਿਖਾਈ ਸੀ ਝੋਟੀ ਬਹੁਤ ਹੀ ਚੰਗੀ ਰਵੇ ਦੀ ਆ ਗਈ ਆ। ਤੇ ਚਲੋ ਕੋਈ ਚੰਗੀ ਸਾਂਭ ਕਰਨ ਵਾਲਾ ਭਰਾ ਖੜੇ, ਦੁੱਧ ਚੰਗਾ ਕੱਢੀ ਜਾਣਾ ਵਾ ਇਹਨੇ। ਤੇ ਨਿਸ਼ਾਨੀਆਂ ਨਸ਼ੂਨੀਆਂ ਜਿਹੜੀਆਂ ਸੂਲ ਤੱਕ ਹੀ ਕਵਰ ਕਰਦੀ ਆ, ਢਾਲੀ ਆ ਗਈ ਆ। ਤੇ ਆ ਇੱਧਰ ਦੂਜੇ ਨੰਬਰ ਤੇ ਆਪਾਂ ਜਿਹੜੀ ਦਿਖਾਈ ਇਹ ਗੱਬਣ ਤਿਆਰ।
ਛੱਡ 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 ਓਏ, ਲਿਆ
ਤੇ ਬਾਈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਮਾੜਾ ਕੈਮਰਾ ਮਾਰਦੇ, ਛੱਡ ਦੇ ਛੱਡ ਦੇ ਛੱਡ ਦੇ ਛੱਡ ਥੱਲੇ ਕੈਮਰਾ ਖੁਲਾਇਆ ਖੁਲਾਇਆ
ਤੇ ਆਹ ਜਿਹੜੀ ਪਹਿਲੇ ਨੰਬਰ ਤੇ ਦਿਖਾਈ ਤੁਸੀਂ ਚੈੱਕ ਕਰ ਸਕਦੇ, ਕੋਈ ਔਲਾਲ ਨਹੀਂ, ਪਹਿਲਾ ਸੂਆ ਤੇ ਚਾਰ ਦੰਦ ਝੋਟੀ ਅਜੇ। ਚਾਰ ਦੰਦ ਹੀ ਨਾ? ਠੀਕ ਆ, ਚਾਰ ਦੰਦ ਆ ਤੇ ਚੈੱਕ ਕਰ ਸਕਦੇ ਤੁਸੀਂ, ਚਵਾਈ ਚੂਈ ਦੀ ਜਿਹੜੀ ਐਨ ਇੱਕ ਨੰਬਰ ਨਿਕਲੂਗੀ। ਥਣ ਜਿਹੜਾ ਨੋਕ ਵਾਲਾ ਲੱਗਾ ਪਿਆ ਕਰਮ ਵਾਲੀ ਨੂੰ।
ਛੱਡ ਦੋ।